ਮਾਛੀਵਾੜਾ ਸਾਹਿਬ ਵਿਖੇ ਇੱਕ ਕਿਸਾਨ ਵੱਲੋਂ ਖੇਤਾਂ ਵਿੱਚ ਲਗਾਈ ਅੱਗ ਨੇ ਜਿੱਥੇ ਇੱਕ ਧੀ ਦੇ ਵਿਆਹ ਲਈ ਬਾਪ ਵੱਲੋਂ ਜੋੜੇ ਗਏ ਸਮਾਨ ਅਤੇ ਪੈਸਿਆਂ ਨੂੰ ਸਾੜ ਕੇ ਸੁਆਹ ਕਰ ਦਿੱਤਾ, ਉੱਥੇ ਹੀ ਇੱਕ ਪਰਿਵਾਰ ਦੀ ਧੀ ਦੀ ਤਨਖਾਹ ਵੀ ਅੱਗ ਵਿੱਚ ਸੜ ਗਈ। ਖੇਤਾਂ ਵਿੱਚ ਲੱਗੀ ਇਸ ਅੱਗ ਨੇ ਇੱਥੇ ਇੱਕ ਤੋਂ ਬਾਅਦ ਇੱਕ ਸੱਤ ਝੁੱਗੀਆਂ ਨੂੰ ਦੇਖਦੇ ਹੀ ਦੇਖਦੇ ਰਾਖ ਵਿੱਚ ਬਦਲ ਦਿੱਤਾ। ਇੱਕ ਕਿਸਾਨ ਵੱਲੋਂ ਖੇਤ ਵਿੱਚ ਲਗਾਈ ਅੱਗ ਨੇ ਕੋਹਾੜਾ ਰੋਡ ਤੇ ਸਥਿਤ ਪਿੰਡ ਪ੍ਰਤਾਪਗੜ੍ਹ ਵਿੱਚ ਸੜਕ ਕਿਨਾਰੇ ਝੁੱਗੀਆਂ ਬਣਾ ਕੇ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀਆਂ ਸੱਤ ਝੁੱਗੀਆਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਪੀੜਤ ਲੋਕਾਂ ਨੇ ਦੱਸਿਆ ਕਿ ਬੀਤੀ ਰਾਤ ਸੜਕ ਦੇ ਦੂਸਰੇ ਪਾਸੇ ਕਿਸੇ ਕਿਸਾਨ ਨੇ ਖੇਤਾਂ ਵਿੱਚ ਕਣਕ ਦੇ ਨਾੜ ਨੂੰ ਅੱਗ ਲਗਾਈ ਹੋਈ ਸੀ ਅਤੇ ਤੇਜ਼ ਹਨੇਰੀ ਕਾਰਨ ਸੜਕ ਤੋਂ ਪਾਰ ਅੱਗ ਉਹਨਾਂ ਦੀ ਝੁੱਗੀਆਂ ਨੂੰ ਆ ਲੱਗੀ, ਜਿਸ ਕਾਰਨ ਉਹ ਆਪਣੇ ਪਰਿਵਾਰਾਂ ਅਤੇ ਪਸ਼ੂਆਂ ਨੂੰ ਬੜੀ ਮੁਸ਼ਕਲ ਨਾਲ ਬਚਾ ਸਕੇ, ਪਰ ਉਹਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇੱਕ ਪੀੜਤ ਨੇ ਦੱਸਿਆ ਕਿ ਉਸ ਦੀ ਵੱਡੀ ਲੜਕੀ ਦਾ ਵਿਆਹ ਇੱਕੀ ਮਈ ਨੂੰ ਰੱਖਿਆ ਗਿਆ ਸੀ, ਜਿਸ ਲਈ ਉਸਨੇ ਝੁੱਗੀ ਵਿੱਚ ਇੱਕ ਲੱਖ ਦੋ ਹਜ਼ਾਰ ਰੁਪਏ ਨਗਦ, ਇੱਕ ਫਰਿੱਜ, ਇੱਕ ਪੱਖਾ, ਮਿਕਸਰ ਅਤੇ ਕੁਝ ਚਾਂਦੀ ਦੇ ਗਹਿਣੇ ਰੱਖੇ ਹੋਏ ਸਨ, ਜੋ ਅੱਗ ਦੀ ਚਪੇਟ ਵਿੱਚ ਆਉਣ ਕਾਰਨ ਸੜ ਕੇ ਸੁਆਹ ਹੋ ਗਏ। ਇੱਕ ਹੋਰ ਪੀੜਤ ਨੇ ਦੱਸਿਆ ਕਿ ਉਸ ਦੀ ਧੀ ਦੀ ਤਨਖਾਹ ਦੇ ਪੈਸੇ ਵੀ ਅੱਗ ਵਿੱਚ ਸੜ ਗਏ।
पर रोड के परे से आग लगा के सरदार बाटी वाले ने
कौन? अच्छा, खेत को आग लगा दिया।
खेत में आग लगाया, वो हवा चला सब इस पार आ गया, रोड के इस पार टप गया।
हाँ जी। कितनी झुग्गी रहती है यहाँ पर?
सात झुग्गी।
क्या क्या आग आग कैसे लगी? उसके पार आने से लगी?
हाँ, उससे उस पार से हवा इस पार लाया।
अच्छा, क्या क्या सब जल के राख हुआ?
फ्रिज है जी, बेड है, पंखा है, कनक है, चावल है, वो देखिए आलू है, लड़की का सारे सामान था।
लड़की का क्या सामान, शादी की था?
हाँ जी, शादी का।
क्या क्या शादी का क्या क्या सामान था?
दो तो की ना था, वो क्या बोलता, मिक्सी भी था, बाकी कैश भी था, बाकी कपड़े रहते दो गहना से।
कैश कितना था?
कैश का एक लाख दो हजार।
अच्छा, बस कपड़ा और सामान था, सब कुछ जल कर राख हो गया।
हाँ जी, बाकी साफ जल के राख।
कितने परिवार रहते हैं यहाँ पर?
यानी सब बाईस मेरा ग्यारह हो गया।
ग्यारह परिवार रहते हैं, सब कुछ जल कर राख हो गया।
हाँ जी, मेरा। हाँ जी, सब कुछ।
सरकार से क्या मांग करते हो?
हम तो आप फैसला सोचे जे, जे कुछ दे दे अपना, जो हमारा मुआवजा वाजिब बस।
क्या नाम है आपका?
मोहम्मद मोबिल।
कैसे हुआ जी आग, कैसे लगी झुग्गियों को?
वो ए, वो तरफ से आग लग गया, खेत में से आग लगाया ना, ये इस तरफ आ गया, हवा में अंदर में बात में।
अच्छा, कितने झुग्गी हैं जहाँ पर?
तीन झुग्गी उधर है, एक और यहाँ है, का-
क्या क्या जल कर राख हुआ?
चावल हो गया, दाल हो गया, तेल हो गया, मक्के गेहूं हो गया, सब जल गया।
पैसा भी है किसी का?
हाँ हाँ, मेरा भी है।
किसका पैसा है? कितना पैसा है?
पंद्रह हजार।
ਇੱਥੇ ਬੰਦੇ ਨੇ, ਜ਼ਿਮੀਂਦਾਰ ਨੇ ਅੱਗ ਲਾਈ ਆਪਣੇ ਖੇਤ ਨੂੰ, ਵਾਹਣ ਨੂੰ, ਤੇ ਉੱਥੋਂ ਹਵਾ ਚੱਲੀ, ਅੱਗ ਇੱਧਰ ਆ ਕੇ ਇਹਨਾਂ ਦੀਆਂ ਸਾਰੀਆਂ ਝੁੱਗੀਆਂ ਜਲ ਗਈਆਂ ਜੀ। ਤੇ ਝੁੱਗੀਆਂ ਜਲ ਗਈਆਂ ਤੇ ਬਾਕੀ ਮਾੜਾ ਮੋਟਾ ਕਹਿੰਦੇ ਨੇ ਵੀ ਗਹਿਣਾ ਗੱਟਾ ਸੀਗਾ। ਇੱਕੀ ਤਰੀਕ ਨੂੰ ਇਹਨਾਂ ਦੀ ਗੁੱਡੀ ਦਾ ਵਿਆਹ ਸੀਗਾ ਜੀ, ਕੱਪੜਾ ਲੀੜਾ ਸਾਰਾ ਕੁਝ ਜਲ ਗਿਆ। ਹੁਣ ਜਾਣੀ ਇਹਨਾਂ ਦਾ ਸਿਰਫ ਜਿਹੜੇ ਕੱਪੜੇ ਪਾਏ ਨੇ ਇਹਨਾਂ ਕੋਲ ਉਹ ਬਚੇ ਨੇ ਜੀ, ਬਾਕੀ ਇਹਨਾਂ ਦਾ ਸਾਰਾ ਕੁਝ ਜਲ ਗਿਆ। ਜਿਹੜੇ ਸੱਤ ਅੱਠ ਕੁਇੰਟਲ ਕਣਕ ਸੀਗੀ, ਕਹਿੰਦੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਹੋਵੇ ਜੀ, ਕਿਉਂਕਿ ਇਹਨਾਂ ਦੀ ਗੁੱਡੀ ਦਾ ਵਿਆਹ ਸੀਗਾ, ਛੋਟੇ ਛੋਟੇ ਬੱਚੇ ਨੇ ਸਰ। ਜੇ ਅੱਗ ਕਿਤੇ ਗਲਤ ਲੱਗ ਜਾਂਦੀ, ਕਿਸੇ ਬੱਚੇ ਨੂੰ ਲੱਗ ਜਾਂਦੀ ਤਾਂ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀਗਾ। ਚਲੋ ਸ਼ੁਕਰ ਆ ਅਕਾਲ ਪੁਰਖ ਦਾ ਕਿ ਚਲੋ ਨੁਕਸਾਨ ਜ਼ਿਆਦਾ ਨਹੀਂ ਹੋਇਆ ਜੀ। ਇਹਨਾਂ ਦਾ ਜੋ ਮਾਲ ਦਾ ਨੁਕਸਾਨ ਹੋਇਆ, ਇਹਦਾ ਸਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।